ਤੁਸੀਂ ਆਂਦੇ ਤੁਸੀਂ ਆਂਦੇ
ਇੱਥੇ ਅਹ, ਪਾਪਾ ਇੱਥੇ ਰੁਕੀਏ ਹਨਾ, ਇਹ ਹੋਟਲ ਸਸਤਾ ਹੀ ਆ, ਜ਼ਿਆਦਾ ਮਹਿੰਗਾ ਨਹੀਂ ਹੈਗਾ।
ਇਹ ਉਹ ਨਹੀਂ ਨਹੀਂ, ਇਹ ਤੇ ਹੋਟਲ ਯਾਰ ਆ ਤੇ ਇਹਦੀ ਵੇਖ, ਇਹਦਾ ਬਾਹਰੋਂ ਆਊਟਲੁੱਕ ਵੇਖ, ਇਹ ਤੇ ਬੜਾ ਮਹਿੰਗਾ ਲੱਗਣ ਡਿਆ।
ਨਹੀਂ ਨਹੀਂ, ਆ ਜਾਓ ਪਾਪਾ, ਸਸਤਾ ਹੀ ਆ, ਮੈਨੂੰ ਪਤਾ ਵਾ। ਆ ਜਾਓ।
ਨਹੀਂ ਮੈਂ
ਕਾਸ਼ ਵੀ ਆਓ।
ਆ ਇਹਨੂੰ ਨਾ ਛੱਡਿਓ ਪਾਪਾ, ਗੱਡੀ ਆਪਣੀ ਆ, ਕਿਰਾਏ ਦੀ ਨਹੀਂ ਆ, ਭਾਵੇਂ ਵਿੱਚੇ ਰਹਿਣ ਦੋ।
ਨਹੀਂ ਨਹੀਂ, ਇਹ 'ਚ ਤੇ ਪੈਸੇ ਆ, ਪੈਸਿਆਂ ਦਾ ਮਾਮਲਾ ਵਿੱਚ ਕਿਉਂ ਰਹਿਣ ਦਵਾਂ?
ਚਲੋ ਆਓ।
ਆ ਤੂੰ ਕਿਤੇ ਸਦੀਆਂ ਬਾਅਦ ਕਿਤੇ ਲੈ ਕੇ ਆਇਆ ਈ ਹੈ। ਆ ਕਿੰਨਾ ਸੋਹਣਾ ਨਜ਼ਾਰਾ ਹੈਗਾ ਈ, ਵੇਖ ਕਿੰਨੇ ਸਾਲਾਂ ਬਾਅਦ ਲੈ ਕੇ ਆਇਆ।
ਗੋਲਡੀ ਕਿਤੇ ਹੋਰ ਚੱਲ ਜੀਏ, ਇਹ ਮੈਨੂੰ ਬੜਾ ਮਹਿੰਗਾ ਲੱਗਣ ਡਿਆ ਈ।
ਪਾਪਾ ਪੁੱਛੀਏ ਤੇ ਸਹੀ।
ਨਹੀਂ ਮਹਿੰਗਾ ਹੈਗਾ, ਆਓ ਆ ਜਾਓ।
ਚਲੋ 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 ਵੇਖੀਏ, ਚਲੋ।
ਯਾਰ ਮੈਨੂੰ ਤੇ ਡਰ ਜਿਹਾ ਲੱਗਦਾ।
ਨਹੀਂ ਨਹੀਂ, ਡਰਨ ਵਾਲੀ ਗੱਲ ਹੀ ਨਹੀਂ ਹੈ ਤੇ। ਚਲੋ।
ਚਲੋ ਆਓ।
ਕੀ ਹੋਇਆ, ਅੰਦਰ ਤੇ ਵੜ ਜਾਓ।
ਉਹ ਨਹੀਂ, ਖਲੋ ਜਾ ਯਾਰ, ਇਹ ਤੇ ਬਹੁਤ ਮਹਿੰਗਾ ਹੋਣਾ ਈ, ਖਲੋ ਜਾ।
ਓਹੋ, ਖਿੱਚੀ ਜਾਂਦੇ, ਕੀ ਹੋਇਆ, ਕੀ ਹੋਇਆ ਵਾ?
ਉਹ ਨਹੀਂ ਨਹੀਂ ਪਾਪਾ, ਮਹਿੰਗਾ ਨਹੀਂ ਆ।
ਇਹ
ਮੈਂ ਤੇ ਵਿਆਹ ਤੋਂ ਪਹਿਲਾਂ ਵੀ ਇੱਥੇ ਰਹਿੰਦੀ ਆਈ ਆ। ਮੈਂ ਮੰਮੀ ਪਾਪਾ ਨਾਲ ਆਉਂਦੀ ਹੁੰਦੀ ਸੀ ਰਹਿਣ ਵਾਸਤੇ। ਤੁਸੀਂ ਆਓ ਤੇ ਸਹੀ, ਗੱਲ ਤੇ ਕਰੀ।
ਉਹ ਪੁੱਤਰ ਜ਼ਿਆਦਾ ਮਹਿੰਗਾ ਵਾ।
ਮੇਰੀ ਗੱਲ ਸੁਣੋ, ਅੰਦਰ ਜਾ ਕੇ ਵੇਖੋ ਤੁਸੀਂ।
ਉਹ ਕਿਰਨ ਕੀ ਕਰਦੀ ਐ?
ਪਾਪਾ ਹੁਣ ਜ਼ਿਆਦਾ ਨਾ ਆਰਾਮ ਨਾਲ ਗੱਲ ਕਰੀਏ।
ਹਾਂਜੀ, ਸਤਿ ਸ਼੍ਰੀ
हाँ जी सर।
ਸਤਿ ਸ਼੍ਰੀ ਅਕਾਲ ਜੀ।
ਅਕਾਲ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਆ ਹੈ ਰੂਮ ਟੈਰਿਫ ਜੀ ਤੁਹਾਡੇ?
रूम सर हमारे पास फैमिली स्वीट रूम है, लग्जरी रूम है, सुपर डिलक्स रूम है, डिलक्स रूम है सर।
ਹੂੰ ਹੂੰ
ਡਿਲਕਸ ਹੈ।
हाँ जी सर।
ਹੂੰ ਹੂੰ ਕਿਆ ਕਿਆ ਟੈਰਿਫ ਹੈ ਉਹਨਾਂ ਦਾ?
थर्टी फाइव हंड्रेड आपका फैमिली स्वीट रूम का सर, ट्वेंटी फाइव हंड्रेड आपका लग्जरी रूम का है सर।
ਦੁਕਾਨ ਦਾ
जो सुपर डिलक्स रूम है उसका ट्वेंटी टू हंड्रेड है सर,
ਗਿਆਰਾਂ ਹਜ਼ਾਰ ਅਠਾਸੀ।
ਠੀਕ ਹੈ,
और जो आपका डिलक्स रूम है टू थाउजेंड है सर उसका।
ਠੀਕ।
ਉਹ ਯਾਰ ਹੈ ਤੇ ਕਮਰੇ ਹੀ ਆ ਨਾ, ਇੰਨੇ ਇੰਨੇ ਪੈਸੇ ਦੱਸੀ ਜਾਂਦੇ ਜੇ, ਅੰਗਰੇਜ਼ੀ 'ਚ ਪਤਾ ਨਹੀਂ ਕੀ ਆਖੀ ਜਾਂਦੇ ਜੇ।
हाँ जी सर, लेकिन हमारा कैटेगरी है ना सर, कैटेगरी के हिसाब से।
ਨਾ ਪੰਜਾਬੀ 'ਚ ਗੱਲ ਕਰੋ ਚੰਗੇ ਟਾ- ਚੰਗਾ ਜਿਹਾ ਸਾਨ ਮੈਨੂੰ ਨਹੀਂ ਸਮਝ ਆਈ ਤੁਹਾਡੀ।
जी जी।
ਪਾਪਾ, ਇਹ
ਪਾਪਾ ਉਹ ਐਚ ਐਮ
नहीं
ਤੋਂ ਥੱਲੇ ਕਿੱਥੋਂ ਮਿਲੂਗਾ ਕਮਰਾ?
ਵਾਲੇ ਹੈਗੇ, ਉਹਨਾਂ ਨੇ ਇਸ ਤਰ੍ਹਾਂ ਹੀ ਗੱਲ ਕਰਨੀ ਹੈ। ਉਹ ਇਹਨਾਂ ਨੂੰ ਸਿਖਾਇਆ ਹੁੰਦਾ ਪਿੱਛੋਂ ਹੀ ਕਿ ਇਸ ਤਰ੍ਹਾਂ ਹੀ ਜਿਹੜੇ ਗੈਸਟ ਆ ਨਾ।
ਨਹੀਂ ਨਹੀਂ, ਐਸਾ ਨਹੀਂ ਹੈ, ਐਸਾ ਨਹੀਂ ਹੈ। ਸਾਡੇ ਨਾ ਟੂਰਿਜ਼ਮ ਵਾਲੇ ਆਉਂਦੇ ਹੈ, ਉਹ ਰੂਮ ਰੈਂਟ ਡਿਸਾਈਡ ਕਰਕੇ ਜਾਂਦੇ ਹੈ ਕਿ ਇਸ ਕਮਰੇ ਦਾ ਕਿੰਨਾ ਰੇਟ ਲੈਣਾ ਤੁਸੀਂ।
ਹਾਂਜੀ ਹਾਂਜੀ।
ਉਹ ਲਿਸਟ ਇਹ ਲੱਗੀ ਹੋਈ ਹੈ, ਠੀਕ ਹੈ ਜੀ। ਬਾਕੀ ਬਾਈ ਜੀ, ਤੁਸੀਂ ਜਦ ਤੱਕ ਕਮਰਾ ਨਹੀਂ ਦੇਖੋਗੇ, ਤੁਹਾਨੂੰ ਪਤਾ ਨਹੀਂ ਲੱਗਣਾ ਕਿ ਮੈਂ ਜ਼ਿਆਦਾ ਮੰਗ ਰਿਹਾ ਕਿ ਘੱਟ ਮੰਗ ਰਿਹਾ।
ਓਏ
ਅੱਜ ਕੱਲ੍ਹ ਤੇ ਆਫ ਸੀਜ਼ਨ ਹੈ, ਤੇ ਆਫ ਸੀਜ਼ਨ 'ਚ ਤੇ ਅਸੀਂ ਤੇ ਘੱਟ ਹੀ ਲੈਣੇ ਤੁਹਾਡੇ ਤੋਂ।
ਉਹ ਯਾਰ ਅਸੀਂ ਤੇ ਰਾਤ ਹੀ ਕੱਟਣੀ ਆ।
ਉਹ ਰਾਤ ਕੱਟਣ ਦੀ ਗੱਲ ਨਹੀਂ ਹੈ, ਐਸਾ ਨਹੀਂ ਹੈ। ਤੁਸੀਂ ਹੋਟਲ 'ਚ ਆਏ ਹੋ, ਰਾਤ ਤੇ ਬੰਦਾ ਸਰਾਂ 'ਚ ਵੀ ਕੱਟ ਲੈਂਦਾ, ਠੀਕ ਹੈ ਨਾ ਜੀ?
ਕੋਈ ਕੋਈ ਹੈਗੀ ਸਰਾਂ ਜਾਂ ਕੋਈ ਗੁਰਦੁਆਰਾ?
ਓਹੋ, ਘੁੰਮਣ ਆਏ ਹੋ ਤੁਸੀਂ, ਸਰਾਂ 'ਚ ਕਿਉਂ ਰਹਿਣਾ? ਤੁਹਾਨੂੰ ਮੈਂ ਕਮਰੇ ਦਿਖਾਣਾ, ਚਲੋ ਚਲੋ ਮੇਰੇ ਨਾਲ, ਕਮਰੇ ਦਿਖਾਣਾ।
ਨਹੀਂ ਸਾ
ਵੇਖੋ ਕਮਰੇ ਤੇ ਵੇਖੋ ਪਹਿਲਾਂ।
ਕਿੰਨੇ ਆਪਾਂ ਕਿੰਨੇ ਕੁ ਤੱਕ ਕਮਰਾ ਲੈਣਾ?
ਉਹ ਦੇਖੋ ਪੰਜ ਚਾਰ ਸੌ ਰੁਪਈਏ ਦਾ ਹੋਵੇ ਯਾਰ।
ਉਹ ਪੰਜ ਚਾਰ ਸੌ ਦਾ ਅੱਜ ਕੱਲ੍ਹ ਕੀ ਆਉਂਦਾ, ਮੈਨੂੰ ਇਹ ਦੱਸੋ।
ਇਹ ਤੇ
ਦੇਖੋ, ਲਾਂਡਰੀ ਦਾ ਖਰਚਾ, ਬਿਜਲੀ ਸਾਰਾ, ਤੁਸੀਂ ਗੀਜ਼ਰ ਵੀ ਚਾਹੀਦਾ ਤੁਹਾਨੂੰ, ਹੈ ਨਾ ਜੀ, ਗਰਮ ਪਾਣੀ ਚ ਨਹਾਉਣਾ, ਠੀਕ ਹੈ ਜੀ, ਸਾਰਾ ਕੁਝ ਹੈ ਤੇ ਖਰਚੇ ਤੇ ਹੁੰਦੇ ਹੈ। ਤੇ ਹੁਣ ਚਾਰ ਸੌ ਪੰਜ ਸੌ ਵਾਲਾ ਟਾਈਮ ਚਲਾ ਗਿਆ।
ਉਹ ਯਾਰ ਤੇ ਸਾਰਾ ਖਰਚਾ ਮੇਰੇ ਕੋਲ ਹੀ ਕੱਢ ਲੈਣਾ ਜੇ ਤੁਹਾਡਾ ਹੋਟਲ ਏਡਾ ਵੱਡਾ, ਕਿੰਨੇ ਤੁਹਾਡੇ ਕੋਲ ਮੇਰੇ ਵੱਡੇ ਵੱਡੇ ਆਉਂਦੇ ਹੋਣਗੇ ਮੇਰੇ ਤੋਂ।
ਬਿਲਕੁਲ, ਤੁਸੀਂ ਕਮਰਾ ਤੇ ਦੇਖੋ ਪਹਿਲੇ, ਫਿਰ ਤੁਹਾਨੂੰ ਮੈਂ ਦੱਸਦਾ।
ਆ ਕਮਰਾ ਵੇਖੋ ਜੀ, ਪਹਿਲਾਂ
ਕਮਰਾ ਵੇਖੀਏ,
ਕਮਰਾ
ਕਮਰਾ ਵੇਖ ਲਓ।
ਉਹ
ਕਮਰਾ ਵੇਖ।
ਵੇਖੋ, ਚਲੋ ਪਹਿਲੇ ਕਮਰਾ ਵੇਖੋ।
ਨਹੀਂ, ਮੈਨੂੰ ਤੇ ਵੈਸੇ ਹੀ ਡਰ ਲੱਗਣ ਡਿਆ
ਅੱਛਾ।
ਨਹੀਂ, ਡਰ ਡਰ ਕਿਉਂ?
ਜਾਣ ਤੋਂ। ਆਹ
ਕਮਰਾ ਦੇਖ ਲਈਏ ਆਪਾਂ।
ਚਲੋ।
ਆ
ਉਹ ਖਲੋ ਖਲੋ ਜੋ ਯਾਰ, ਖਲੋ ਜੋ।
ਚਲੋ ਕਮਰਾ ਦਿਖਾਈਏ ਤੁਹਾਨੂੰ।
ਆ ਜਾਓ।
ਉਹ ਭਾਜੀ ਮੇਰੀ ਗੱਲ ਸੁਣੋ,
ਹੁਣ ਕੀ ਹੋ ਗਿਆ?
ਹਾਂਜੀ।
ਤੁਸੀਂ ਇਹ ਕਮਰਾ ਮੈਨੂੰ ਮੁੱਲ ਦੇਣਾ ਵਾ ਜਿਹੜਾ ਇੰਨੇ ਪੈਸੇ ਲੈਣ ਡਏ ਜੇ?
ਉਹ ਨਹੀਂ ਜੀ ਮਹਾਰਾਜ, ਤੁਸੀਂ ਕਮਰਾ ਦੇਖੋ, ਮੁੱਲ ਕਿਉਂ ਦੇਣਾ? ਤੁਸੀਂ ਰਾਤ ਹੀ ਕੱਟਣੀ ਹੈ, ਆਓ ਤੇ ਸਹੀ, ਦੇਖੋ ਤੇ ਸਹੀ।
ਇੱਧਰ ਆਓ, ਮੇਰੀ ਗੱਲ ਸੁਣੋ।
ਕੀ ਹੋਇਆ ਵਾ?
ਆ ਯਾਰ, ਕੀ ਕਰਨ ਦੇ ਆ ਪਾਪਾ? ਕਿਤਨਾ ਇਨਸਲਟ ਹੋਇਆ ਕੀ ਆ?
ਹੋਇਆ ਕੀ? ਹੂੰ
ਕਹਿੰਦੇ ਉਹਨਾਂ ਨੂੰ, ਕਹਿੰਦੇ ਕਿ ਪੰਜ ਸੌ ਰੁਪਏ ਦਾ ਕਮਰਾ। ਉਹ ਪੰਜ ਸੌ ਰੁਪਏ ਦਾ ਏਡੇ ਵੱਡੇ ਹੋਟਲ 'ਚ ਕਮਰਾ ਮਿਲਣਾ ਵਾ? ਤੇ ਮੇਰੀ ਗੱਲ ਸੁਣੋ, ਮੈਂ ਨਾ ਇਸੇ ਹੋਟਲ 'ਚ ਰਹਿਣਾ। ਮੈਂ ਫੇਰ ਤੁਹਾਨੂੰ ਕਹਿੰਦੀ ਆ, ਜਦੋਂ ਮੈਂ ਮੰਮੀ ਪਾਪਾ ਨਾਲ ਆਉਂਦੀ ਹੁੰਦੀ ਸੀ ਨਾ ਤੇ ਇੱਥੇ ਹੀ।
ਮੈਨੂੰ ਪਤਾ, ਜਦੋਂ ਤੂੰ ਮੰਮੀ ਪਾਪਾ ਨਾਲ ਆਉਂਦੀ ਹਾਂ ਉਦੋਂ ਵੀ ਇੱਥੇ ਰਹੀ ਆ, ਜਦੋਂ ਮੇਰੇ ਨਾਲ ਆਈ ਆ ਉਦੋਂ ਵੀ ਇੱਥੇ ਰਹੀ ਆ, ਹੁਣ ਵੀ ਮੈਂ ਇੱਥੇ ਹੀ ਰਹਿਣਾ, ਮੈਂ ਨਹੀਂ ਸਰਾਂ 'ਚ ਰਹਿਣਾ, ਮੈਨੂੰ ਪਤਾ। ਠੀਕ ਹੈ,
ਤੇ ਬਿਲਕੁਲ, ਤੇ ਪਾਪਾ ਤੇ ਇਤਨਾ ਇਨਸਲਟ ਕਰਾਉਂਦੇ ਆ ਨਾ ਉਹਨਾਂ।
ਚੰਗਾ, ਮੈਂ ਆਪੇ ਟੈਕਲ ਕਰ ਲੈਣਾ, ਤੂੰ ਚੁੱਪ ਕਰ ਜਾ।
ਚਲੋ ਜਲਦੀ।
ਸ਼ਰਮਾ ਜੀ, ਇੱਕ ਮਿੰਟ ਗੱਲ ਸੁਣੋ।
ਹਾਂਜੀ ਹਾਂਜੀ। ਅੱਛਾ ਸਰ, ਇੱਥੇ ਬੈਠੋ ਇੱਕ ਮਿੰਟ।
ਪਾਪਾ ਤੁਸੀਂ ਬੈਠੋ,
ਹਾਂਜੀ ਸਰ।
ਆ ਜਾਓ।
ਹਾਂਜੀ ਹਾਂਜੀ।
ਇਹ ਜਿੰਨੇ ਵੀ ਪੈਸੇ ਬੋਲਣਗੇ ਨਾ, ਤੁਸੀਂ ਯੈਸ ਕਰ ਦੇਣਾ ਹੈ।
ਹਾਂਜੀ। ਠੀਕ ਹੈ ਜੀ।
ਜਿਹੜੀ ਰੈਸਟ ਅਮਾਉਂਟ ਹੈ ਨਾ, ਉਹ ਤੁਹਾਨੂੰ ਮੈਂ ਪੇ ਕਰਾਂਗਾ।
ਠੀਕ ਹੈ, ਬਹੁਤ ਵਧੀਆ।
ਠੀਕ ਹੈ ਜੀ, ਕਿਉਂਕਿ ਪਾਪਾ ਸਾਡੇ ਨਾ ਥੋੜ੍ਹੇ ਦਲੇਰ ਜ਼ਿਆਦੇ ਆ, ਉਹ ਉਹਨਾਂ ਨੂੰ ਪੰਜ ਪੰਜ ਸੌ ਜਿਹੜਾ ਨਾ ਬਹੁਤ ਜ਼ਿਆਦਾ ਵਾ।
ਠੀਕ ਹੈ ਜੀ। ਨਹੀਂ, ਮੈਂ ਸਮਝਦਾ, ਮੈਂ ਸਮਝਦਾ। ਨਹੀਂ ਨਹੀਂ, ਉਹ ਸਾਰਿਆਂ ਦੇ ਪੇਰੈਂਟਸ ਇੱਕੋ ਜਿਹੇ ਹੁੰਦੇ ਆ, ਐਸਾ ਕੁਝ ਨਹੀਂ। ਨਹੀਂ ਨਹੀਂ, ਮੈਂ ਸਮਝਦਾ ਸਰ, ਐਸਾ ਕੁਝ ਨਹੀਂ ਹੈ।
ਤੇ ਆਓ ਦੇਖੀਏ ਫਿਰ।
ਚਲੋ ਆਈਏ ਜੀ।
ਉਹ ਬੈਗ ਸਾਂਭਾਂ ਯਾਰ ਪੈਸਿਆਂ ਵਾਲਾ। ਇਹ ਨਾ ਪਹਿਲੋਂ ਵੇਖੋ ਪੈਟਰੋਲ ਕਿੰਨਾ ਲੱਗ ਗਿਆ ਵਾ, ਹੁਣ ਇਹ ਮਹਿੰਗੇ ਜੇ ਹੋਟਲ ਵਿੱਚ ਮੈਨੂੰ ਲੈ ਆਏ ਆ। ਤੇ ਚਲੋ ਕੋਈ ਨਹੀਂ ਆ, ਕਮਰਾ ਵੇਖ ਕੇ ਨਾ ਕਰ ਦੂੰਗਾ, ਵੇਖਾਂ ਤੇ ਸਹੀ।
ਚਲੋ
ਆਓ ਆਓ ਜਨਾਬ, ਲਿਫਟ 'ਚ ਚੱਲਦੇ ਹਾਂ।
ਉਹ ਲਿਫਟ ਵਿੱਚ ਇਹਦੇ ਤਾਂ ਨਹੀਂ ਪੈਸੇ ਲੈਣੇ ਕੋਈ ਤੁਸੀਂ?
ਉਹ ਨਹੀਂ ਨਹੀਂ, ਇਹਦੇ ਪੈਸੇ ਨਹੀਂ ਲੈਂਦਾ ਮੈਂ। ਆ ਜਾਓ ਬਸ। ਆਓ ਜੀ, ਆਓ ਜੀ, ਆਓ, ਤੁਹਾਨੂੰ ਟੈਰਿਸ ਦਿਖਾਈਏ ਪਹਿਲੇ, ਜਿੱਥੇ ਅਸੀਂ ਤੁਸੀਂ ਆਰਾਮ ਨਾਲ ਫੈਮ ਆਓ ਜੀ, ਇਹ ਟੈਰਿਸ ਹੈ ਸਾਡਾ, ਇੱਥੇ ਫੈਮਿਲੀ ਨਾਲ ਬੈਠ ਸਕਦੇ ਤੁਸੀਂ। ਸ਼ਾਮ ਨੂੰ ਡਿਨਰ ਲਓ, ਸਨੈਕਸ ਲਓ, ਡਰਿੰਕ ਕਰੋ, ਜੋ ਮਰਜ਼ੀ।
ਪਾਪਾ, ਮੈਂ ਦੇਖਿਆ ਵਾ, ਮੈਂ ਪਹਿਲਾਂ ਵੀ ਇੱਥੇ ਰੁਕਿਆ ਆ, ਵਧੀਆ ਵਾ।
ਆਪਾਂ ਰੂਮ ਹੀ ਦੇਖਦੇ ਹਾਂ ਸਿੱਧਾ ਹੁਣ।
ਤੁਸੀਂ ਕਮਰਾ ਪਸੰਦ ਕਰੋ ਤੇ ਆਪਾਂ ਸਮਾਨ ਰਖਾਈਏ।
ਪਰ ਆਹ ਸਾਰੀਆਂ ਚੀਜ਼ਾਂ ਤੇ ਆਪਾਂ ਕਰਨੀਆਂ ਹੀ ਨਹੀਂ, ਆਪਾਂ ਤੇ ਕਮਰੇ 'ਚ ਹੀ ਰਹਿਣਾ।
ਕਮਰੇ 'ਚ ਹੀ ਰਹਿ ਲਿਓ, ਨਾ ਕਰਿਓ।
ਚਲੋ ਆਓ, ਆ ਜਾਓ, ਆ ਜਾਓ।
ਆ ਜਾਓ।
ਚਲੋ ਚਲੋ ਪਾਪਾ,
ਆਓ ਜੀ ਸਰ। ਸਰ ਦੇਖੋ ਸਰ ਰੂਮ, ਉਹ ਬਾਥਰੂਮ ਵੀ ਚੈੱਕ ਕਰ ਲਓ।
ਚਲੋ।
ਆ ਜਾਓ ਸਰ, ਆ ਜਾਓ।
ਆ ਪਾਪਾ ਮੈਨੂੰ ਫੜਾ ਦਿਓ।
ਨਹੀਂ ਨਹੀਂ, ਇਹ ਨਹੀਂ ਮੈਂ ਦੇਣਾ ਕਿਸੇ ਨੂੰ।
ਦੇਖੋ ਸਰ, ਗੀਜ਼ਰ ਲੱਗਿਆ ਹੈ, ਸਾਰਾ ਕੁਛ ਹੈ।
ਯਾਰ ਇਹ ਤੇ ਮਹਿੰਗਾ ਵਾ ਸਾਰਾ, ਐਡਾ ਵਧੀਆ ਵਾ, ਅਸੀਂ ਕੀ ਕਰਨਾ ਸੀਗਾ ਬਾਥਰੂਮ ਵਗੈਰਾ।
ਸਰ, ਜਿੰਨਾ ਮਹਿੰਗਾ ਹੈਗਾ ਉਨੇ ਪੈਸੇ ਨਹੀਂ ਲੈ ਰਿਹਾ ਮੈਂ ਤੁਹਾਡੇ ਤੋਂ। ਤੁਸੀਂ ਤੇ ਪੁਰਾਣੇ ਗੈਸਟ ਹੋ ਸਾਡੇ।
ਪਾਪਾ ਪੁਰਾਣ ਆ ਦੇਖੋ ਨਾ, ਇੱਥੇ ਟੀਵੀ ਲੱਗਾ ਹੋਇਆ। ਪਾਪਾ ਟੀਵੀ ਤੇ ਤੁਸੀਂ ਸਾਢੇ ਸੱਤ ਖਬਰਾਂ ਸੁਣਨੀਆਂ ਹੁੰਦੀਆਂ ਹਨਾ, ਉਹ ਸਾਢੇ ਸੱਤ ਵਜੇ ਖਬਰਾਂ ਸੁਣ ਲਿਓ।
ਉਹ ਯਾਰ ਇੱਕ ਦਿਨ ਖਬਰਾਂ ਨਾ ਸੁਣਾਂਗੇ।
ਆ ਜਾਓ, ਆਓ ਸ਼ਰਮਾ ਜੀ, ਆਪਾਂ ਐਂਟਰੀ ਕਰੀਏ।
ਚਲੋ ਠੀਕ ਹੈ,
ਆਓ।
ਪੇਂਟਿੰਗਸ ਵੇਖੋ ਕਿੰਨੀਆਂ ਸੋਹਣੀਆਂ ਲਗਾਈਆਂ ਇਹਨਾਂ ਨੇ, ਹਨਾ?
ਠੀਕ ਹੈ ਜੀ।
ਇਹ ਰੂਮ ਵਧੀਆ, ਇਹ ਵਾਲਾ ਕਰ ਲਓ, ਹਨਾ? ਪਾਪਾ ਠੀਕ ਹੈ ਨਾ ਰੂਮ?
ਰੂਮ ਤੇ ਠੀਕ ਹੈ, ਰੂਮ ਨੂੰ ਕੀ ਹੋਇਆ, ਵਧੀਆ ਵਾ, ਮਹਿੰਗੇ ਤੋਂ ਹੀ ਡਰ ਤਾਂ ਲੱਗਦਾ
ਹੈ ਨਹੀਂ
ਉਹ
ਬਸ।
ਮਹਿੰਗਾ ਪਾਪਾ, ਆਓ ਆਓ ਐਂਟਰੀ ਕਰੀਏ ਆਪਾਂ,
ਕੋਈ ਨਹੀਂ ਜੀ, ਐਂਟਰੀ ਕਰਨੇ ਜੀ, ਹੈ ਨਾ? ਸਮਾਨ ਮੰਗਵਾਉਣਾ ਮੈਂ, ਹੈ ਨਾ ਜੀ?
ਸਮਾਨ ਕਢਵਾਓ।
ਹਾਂ,
ਬੈਠੋ ਤੁਸੀਂ ਸਰਦਾਰ ਜੀ। ਸਰ, ਆਈਡੀ ਪ੍ਰੂਫ ਦੇਣਾ ਜੀ, ਹੈ ਨਾ?
ਹਾਂ ਮੈਂ ਦਿੰਦਾ।
ਉਹ ਗੋਲਡੀ, ਤੂੰ ਕਮਰੇ ਦਾ ਦੇ ਦੇਣ ਲੱਗਾ, ਬੁੱਕ ਕਰਾ ਦੇਣ ਲੱਗਾ ਵਾਂ, ਇੰਨੇ ਪੈਸੇ ਆਪਾਂ ਕਿਉਂ ਖਰਚਣੇ ਆ
ਹੂੰ ਹੂੰ
ਸਰ, ਕਿੰਨੇ ਮੈਂਬਰ ਕਿੰਨੇ ਹੈ ਟੋਟਲ?
ਸਰਦਾਰ ਜੀ? ਮੈਂਬਰ
ਪੰਜ ਮੈਂਬਰ ਆ ਜੀ, ਇੱਕ ਛੋਟਾ ਬੇਬੀ ਆ।
ਪੰਜ। ਤਾਂ ਫਿਰ ਤਾਂ ਸਰ ਦੋ ਰੂਮ ਲੈਣੇ ਪੈਣੇ ਨਾ, ਇੱਕ
ਹਾਂਜੀ,
ਹਾਂ ਦੋ ਹੀ ਲਵਾਂਗੇ।
ਰੂਮ 'ਚ ਨਹੀਂ ਹੋ ਸਕਦਾ।
ਦੋ ਹੀ ਲੈਣੇ ਆ।
ਨਹੀਂ ਨਹੀਂ, ਦੋ ਕੀ ਕਰਨੇ ਆ? ਆ ਤੁਸੀਂ ਆ ਥੱਲੇ ਸਾਨੂੰ ਤਲਾਈਆਂ ਤਲੂਈਆਂ ਸੁੱਟ ਦਿਓ, ਅਸੀਂ ਸੌਂ ਜਾਂਗੇ ਯਾਰ। ਤੁਸੀਂ ਭਾਵੇਂ ਆਪਣਾ ਬੈੱਡ ਵੀ ਬਾਹਰ ਕੱਢ ਲਓ।
ਪਾਪਾ ਥੱਲੇ ਹੀ ਕਿੰਨੇ ਸੌ?
ਨਹੀਂ ਸਰ, ਇੱਦਾਂ ਨਹੀਂ ਹੁੰਦਾ ਨਾ ਜੀ, ਅਸੀਂ ਟੂਰਿਜ਼ਮ ਦੇ ਹਿਸਾਬ ਨਾਲ ਚੱਲਣਾ ਪੈਂਦਾ, ਜੋ ਇੰਸਟਰਕਸ਼ਨ ਹੁੰਦੀ ਹੈ ਨਾ। ਦੋ ਰੂਮ ਹੀ ਲੈਣੇ ਪੈਣੇ ਸਰ ਤੁਹਾਨੂੰ, ਹੈ ਨਾ?
ਦੋ ਰੂਮ ਕਰ ਦਿਓ।
ਤੇ ਦੋ ਰੂਮ ਦੇ ਫਿਰ ਕਿੰਨੇ ਪੈਸੇ ਲੈਣੇ? ਮੈਂ ਪੰਜ ਸੌ ਰੁਪਈਆ ਦੇਣਾ ਜੇ ਦੋਵਾਂ ਦਾ ਹੀ।
ਠੀਕ ਹੈ, ਪੰਜ ਸੌ ਲੈ ਲਓ ਤੁਸੀਂ।
ਚਲੋ ਚਲੋ, ਜੋ ਸਰ ਕਹਿੰਦੇ ਠੀਕ ਹੈ।
ਠੀਕ ਠੀਕ ਹੈ, ਪੰਜ ਸੌ ਚ ਹੋ ਗਏ,
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਕਰ ਦਿਓ ਜੀ ਹੁਣ
ਹਜ਼ਾਰ ਰੁਪਈਆ।
ਠੀਕ ਹੈ ਜੀ,
ਜੋ ਕਰਨਾ ਤੁਸੀਂ ਕਰ ਲਓ ਬੁੱਕ।
ਠੀਕ ਹੈ,
ਤੇ ਅਸੀਂ ਮਤਲਬ ਕਿ ਗੋਲਡੀ ਇਹਨਾਂ ਨੂੰ ਪੰਜਾਹ ਰੁਪਈਏ ਐਡਵਾਂਸ ਦੇ ਦੇ।
ਠੀਕ ਹੈ ਜੀ।
ਇਕੱਠੇ ਦੇ ਦਾਂ?
ਕੋਈ ਨਹੀਂ, ਚੈੱਕ ਆਊਟ ਦਾ ਟਾਈਮ ਦੇ ਦਿਓ, ਕੋਈ ਨਹੀਂ, ਐਡਵਾਂਸ ਦੀ ਲੋੜ ਹੀ ਨਹੀਂ ਹੈ।
ਇਕੱਠੇ ਪੰਜਾਹ ਦੇਣੇ ਆ ਕਿ ਦਸ ਦਸ ਕਰਕੇ ਦੇ?
ਚਲ
ਆਓ ਪਾਪਾ ਚਲੀਏ, ਕਢਵਾ ਦਿਓ ਸ਼ਰਮਾ ਜੀ ਸਮਾਨ।
ਠੀਕ ਹੈ, ਠੀਕ ਹੈ ਜੀ।
ਬੱਲੇ, ਆਪਣੇ ਆਪ ਨੂੰ ਚਲਾਕ ਸਮਝਦੇ ਹੀ ਹੋਟਲ ਵਾਲੇ। ਮੈਂ ਲੈ ਲਿਆ ਨਾ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ, ਮੈਂ ਜੋ ਕਿਹਾ ਉਹ ਮੰਨ ਗਏ ਆ।
ਮੰਨ ਗਏ ਪਾਪਾ, ਆਓ ਫਿਰ ਚੱਲੀਏ।
ਠੀਕ ਹੋ, ਵਧੀਆ ਹੋ ਗਿਆ, ਵਧੀਆ ਹੋ ਗਿਆ ਵਾ। ਤੇ ਇੱਕ ਮੈਨੂੰ ਗੱਲ ਕਰ ਲੈਣ ਦਿਓ ਇਹਨਾਂ ਨਾਲ।
ਕੀ ਰਹਿ ਗਈ ਗੱਲ?
ਹਾਂਜੀ।
ਉਹ ਭਾਈ ਸਾਹਿਬ ਜੀ, ਮੈਂ ਚਾਹ ਨਾ ਸਵੇਰੇ ਤੜਕੇ ਪੀਂਦਾ ਜੇ, ਤੇ ਮੈਂ ਨਾ ਉਹ ਸਟੀਲ ਦੇ ਗਲਾਸ ਵਿੱਚ ਪੀਣੀ ਜੇ ਭਰ ਕੇ।
ਅੱਛਾ, ਠੀਕ ਹੈ ਜੀ। ਭਰ ਕੇ, ਠੀਕ ਹੈ ਜੀ।
ਹਾਂ,
ਤੁਹਾਨੂੰ ਜੱਗ ਦੇ ਦਾਂਗੇ ਜੀ ਚਾਹ ਦਾ। ਸਵੇਰੇ ਛੇ ਵਜੇ ਇੱਕ ਜੱਗ ਚਾਹ ਦਾ ਆਏਗਾ ਤੁਹਾਡੇ ਕਮਰੇ 'ਚ, ਟੈਨਸ਼ਨ ਨਾ ਲਓ ਤੁਸੀਂ, ਜਿੰਨੀ ਚਾਹ ਪੀਣੀ ਪੀਓ ਤੁਸੀਂ।
ਚਲੋ ਠੀਕ ਹੈ ਫਿਰ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ,
ਚਲੋ ਆਓ, ਸ- ਸਮਾਨ ਸਮੂਨ ਆਪ ਕਢਾ ਲਓ, ਇਹਨਾਂ ਦਾ ਕੀ ਪਤਾ ਵਾ।
ਕੋਈ ਨਹੀਂ, ਕਢਾ ਦਿੰਦੇ ਹਾਂ ਜੀ।
रवि, फर्स्ट टाइम देखा है मैंने ऐसा दलेर बंदा है ना।
हाँ जी, हाँ जी, बिल्कुल बिल्कुल सर।
चलो, वो अपने टाइम की बातें कर रहे थे।
पुराने ख्याल के वाल के बंदे हैं ना सर, उन, उनको लगता है कि पाँच सौ रुपये में सब कुछ आ रहा था।
हाँ चलो, उस टाइम पाँच सौ भी काफ़ी था, है ना जी।
हाँ जी, हाँ जी।
चलो, हमारे तो गेस्ट हैं, हमने तो एंटरटेन करना है।
बिल्कुल बिल्कुल सर, हम तो उनका जैसे बोलेंगे वैसा मानेंगे सर।
चलो ठीक है, सुबह एक जग एक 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 जग भेज देना चाय का, है ना।
और सुबह की चाय मांगिए, चलो दे देंगे, कोई बात नहीं, भेज देंगे सर।
अम, ठीक है, ठीक, हाँ ठीक है, thank you, thank you very much.
स्टाफ की बनती है तो साथ में भेज देंगे सर।
ਆ ਜਾਓ ਫਿਰ।
ਕਿੰਨਾ ਸੋਹਣਾ ਮੌਸਮ ਜੇ ਹੈ, ਵੇਖੋ।
ਉਰੇ ਆ, ਮੇਰੀ ਗੱਲ ਸੁਣ।
ਕੀ ਗੱਲ ਸੁਣਾ?
ਆ ਪਹਿਲੋਂ ਤੇ ਵੇਖੋ, ਮੁੰਡੇ ਨੇ ਰਾਹ ਦੇ ਵਿੱਚ ਪੰਤਾਲੀ ਸੌ ਰੁਪਈਏ ਦਾ ਗੱਡੀ 'ਚ ਤੇਲ ਹੀ ਪਵਾ ਲਿਆ ਇੱਕੇ ਵਾਰੀ।
ਹਾਂ।
ਉਹ ਜੇ ਪੰਜ ਪੰਜ ਸੌ ਦਾ ਕਰਕੇ ਪਵਾ ਲੈਂਦਾ ਫੇਰ ਕੀ ਸੀ?
ਸਰਦਾਰ ਜੀ, ਕੀ ਗੱਲਾਂ ਕਰਦੇ ਜੇ ਤੁਸੀਂ? ਉਹਨੂੰ ਕਿ- ਰਾਹ 'ਚ ਕਿੰਨੀ ਵਾਰੀ ਕਿਹਾ ਪੰਜ ਸੌ ਦਾ ਪੈਟਰੋਲ ਪਵਾ, ਪੰਜ ਸੌ ਦਾ ਪੈਟਰੋਲ ਪਵਾ। ਮੇਰੀ ਗੱਲ ਸੁਣੋ, ਜੇ ਪੰਜ ਸੌ ਦਾ ਪੈਟਰੋਲ ਪਵਾ ਕੇ ਪੈਟਰੋਲ ਮੁੱਕ ਜਾਂਦਾ ਤੇ ਫਿਰ ਗੱਡੀ ਨੂੰ ਧੱਕਾ ਲੈ ਕੇ ਆਉਣਾ, ਧੱਕਾ ਲਾ ਕੇ ਲੈ ਕੇ ਆਉਣਾ ਸੀ।
ਤੇ ਮੁੱਕਣ ਤੋਂ ਥੋੜ੍ਹਾ ਜਿਹਾ ਰਹਿ ਜਾਂਦਾ ਵਿੱਚ ਅੱਧਾ ਕੁ ਲੀਟਰ, ਫਿਰ ਹੋਰ ਪੰਜ ਸੌ ਦਾ ਪਵਾ ਦਿੰਦੇ।
ਆਏ ਹਾਏ, ਐਡੀ ਵੱਡੀ ਗੱਡੀ ਤੇ ਪੰਜ ਸੌ ਦਾ ਪੈਟਰੋਲ, ਕਿਹੋ ਜਿਹੀਆਂ ਗੱਲਾਂ ਕਰਦੇ ਜੇ? ਇਹ ਤੁਹਾਡੀ ਮਰੂਤੀ ਨਹੀਂ ਕਿ ਪੰਜਾਹ ਪੰਜਾਹ ਦਾ ਰੁਪਏ ਦਾ ਪੈਟਰੋਲ ਪਵਾਉਂਦੇ ਰਹੇ ਜੇ ਤੁਸੀਂ।
ਤੇ ਵੱਡੀ ਗੱਡੀ ਦਾ ਮਤਲਬ ਇਹਦੇ 'ਚ ਵੱਡੇ ਸਾਰੇ ਪੈਸੇ ਪਾਉਣੇ ਆ ਆਪਾਂ।
ਹਾਏ ਹਾਏ, ਕਿਹੋ ਜਿਹੀਆਂ ਗੱਲਾਂ ਕਰਨ ਡੇ ਜੇ ਤੁਸੀਂ। ਇੱਥੇ ਆਏ ਜੇ, ਆਹ ਗੱਲ ਸੁਣੋ, ਬੱਚੇ ਘੁੰਮਣ ਫਿਰਨ ਆਏ ਆ, ਐਸ਼ ਕਰਨ ਦੋ ਬੱਚਿਆਂ ਨੂੰ। ਆ ਮੌਸਮ ਦਾ ਨਜ਼ਾਰਾ ਤੁਸੀਂ ਵੀ ਲਓ ਤੇ ਆ ਵੀ ਲੈ ਲਓ। ਆ ਵੇਖ ਲਓ, ਤੁਹਾਨੂੰ ਮੈਂ ਕੱਲ੍ਹ ਕਿਹਾ ਸੀ ਨਾ ਆ ਡਾਈ ਕਰ ਲਓ, ਤੇ ਤੁਸੀਂ ਕਿਹਾ ਡਾਈ ਦਾ ਪੈਕਟ ਆਖੇ ਮਹਿੰਗਾ ਹੋ ਗਿਆ, ਮੈਂ ਨਹੀਂ ਡਾਈ ਕਰਿਆ ਕਰਨੀ। ਤੇ ਹੁਣ ਚਿੱਟੀ ਕਿੱਡੀ ਭੈੜੀ ਲੱਗਣ ਡਈ ਆ।
ਹੋਰ ਕੀ ਆ?
ਗੱਲ ਤਾਂ ਤੁਸੀਂ ਕਿਸੇ ਦੀ ਮੰਨਦੇ ਨਹੀਂ ਨਾ, ਹੈਂ? ਕਦੀ ਜੇ ਬਰੱਸ਼ ਵੀ ਤੁਸੀਂ ਕਰਨੀ ਆ ਤੇ ਬਰੱਸ਼ ਵੀ ਮਹਿੰਗਾ, ਫਲਾਣ ਮਹਿੰਗਾ। ਛੱਡੋ ਇਹ ਸਾਰੀਆਂ ਗੱਲਾਂ ਤੇ ਮੇਰੀ ਗੱਲ ਸੁਣੋ, ਕੀ ਕਹਿਣ ਲੱਗੇ ਜੇ? ਬੋਲੋ,
ਉਹ ਹਲੇ ਮੇਰੀ ਗੱਲ ਤੇ ਇੱਕ ਸੁਣੋ, ਵੇਖੋ
ਸੁਣਾਓ ਸੁਣਾਓ। ਹਾਂ,
ਉਹ ਕਿੰਨੇ ਪੈਸੇ ਮੰਗਣ ਡਿਆ ਸੀ ਹੋਟਲ ਵਾਲੇ।
ਆਹੋ, ਮੰਗਣ ਤੇ ਡਏ ਸੀ, ਮੈਂ ਤੇ ਆਪ ਹੈਰਾਨ, ਦੋ ਹਜ਼ਾਰ ਰੁਪਈਆ ਇੱਕ ਕਮਰੇ ਦਾ ਕਹਿਣ ਡਏ ਸੀ।
ਤੇ ਵੀ ਇੱਕ ਤਾਂ ਪੈਂਤੀ ਸੌ ਜਿਹੜਾ ਸਾਨੂੰ ਵਿਖਾਇਆ ਉਹਦਾ ਪੈਂਤੀ ਸੌ ਰੁਪਈਆ।
ਅੱਛਾ, ਉਹ ਤਾਂ ਮੈਂ ਵੀ ਨਾਲ ਹੀ ਸੀ।
ਉਹ ਮੈਂ ਵੇਖ ਲਾ, ਮੈਂ ਪੰਜ ਸੌ 'ਚ ਮਨਾ ਲਿਆ ਉਹਨਾਂ ਨੂੰ।
ਪੰਜ ਪੰਜ ਸੌ ਰੁਪਏ ਦਾ ਇੱਕ ਕਮਰਾ?
ਨਹੀਂ ਨਹੀਂ, ਪੰਜ ਸੌ ਹੀ ਸਾਰਾ ਦੇਣਾ ਇੱਕ ਰਾਤ ਦਾ, ਤੇ ਚਾਹ ਵੀ ਸਵੇਰ ਦੀ ਫ੍ਰੀ ਮੇਰੀ।
ਹਾਂ, ਹਾਏ,
ਮੈਂ ਗਲਾਸ ਮੰਗਿਆ, ਉਹ ਕਹਿੰਦੇ ਜੱਗ ਭਰ ਕੇ ਭੇਜ ਦਿਆਂਗੇ।
ਤੁਹਾਡੀ ਤਾਂ ਲਾਟਰੀ ਨਿਕਲ ਆਈ।
ਬੜੇ ਚੰਗੇ, ਲਾਟਰੀ ਨਿਕਲ ਆਈ, ਬੜੇ ਦਲੇਰ ਨਿਕਲੇ ਆ ਹੋਟਲ ਵਾਲੇ।
ਤੇ ਮੇਰੀ ਗੱਲ ਸੁਣ ਲਓ, ਹੁਣ ਤੁਹਾਨੂੰ ਉਹਨਾਂ ਨੇ ਜੇ ਕਹਿ ਤਾ ਨਾ ਕਿ ਚਾਹ ਦਾ ਜੱਗ ਭਰ ਕੇ ਦੇਣਾ, ਤੇ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹ ਚਾਹ ਪੀ ਕੇ ਤੇ ਬਾਕੀ ਚਾਹ ਟੇਬਲ ਥੱਲੇ ਲੁਕਾ ਲੈਣੀ ਆ। ਤੁਹਾਨੂੰ ਮੈਂ ਕਹਿ ਦਿੱਤਾ ਜੇ, ਉਹ ਗਰਮ ਕਰ ਕਰਕੇ ਨਹੀਂ ਪੀਣੀ ਹੈਗੀ।
ਤੇ ਫਿਰ ਕੀ ਕਰਨਾ ਉਹਦਾ?
ਕੀ ਕੀ ਕਰਨਾ? ਤੇ ਜਿੰਨੀ ਪੀ ਲਵਾਂਗੇ ਤੇ ਬਾਅਦ ਚ ਰੋੜ ਦਵਾਂਗੇ ਕਿ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਏ ਜੇ।
ਰੋੜ ਦਵਾਂਗੇ।
ਹਾਏ ਰੱਬਾ, ਤੁਸੀਂ ਤੇ ਤੁਹਾਡੀ ਕੰਜੂਸੀ ਸਰਦਾਰ ਜੀ, ਕਿਉਂ ਇਸ ਤਰ੍ਹਾਂ ਕਰਦੇ ਹੁੰਦੇ ਜੇ? ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇੰਨੀ ਕੰਜੂਸੀ ਕਰਦੇ ਜੇ ਤੁਸੀਂ।
ਜੇ ਮੈਂ ਇੰਨੀ ਕੰਜੂਸੀ ਨਾ ਨਾ ਕਰਦਾ ਤੇ ਆ ਪਹਾੜਾਂ 'ਚ ਘੁੰਮਣ ਨਹੀਂ ਤੁਸੀਂ ਆਉਂਦੇ।
ਹਾਂ। ਮਹਾਰਾਜ ਧੰਨਵਾਦ, ਬੁੱਢੇ ਹੋ ਗਏ ਆ ਹੈਂ, ਤੇ ਕਿਤੇ ਸ਼ੁਕਰ ਰੱਬ ਨੇ ਮੇਰੀ ਸੁਣੀ, ਬੁੱਢੇ ਬਾਰੇ ਆਪਾਂ ਆ ਗਏ ਪਹਾੜਾਂ ਵਿੱਚ ਘੁੰਮਣ। ਸਾਰੀ ਉਮਰ ਕਹਿੰਦੀ ਰਹੀ, ਸਰਦਾਰ ਜੀ ਮੈਨੂੰ ਪਹਾੜ ਵਿਖਾ ਦਿਓ, ਸਰਦਾਰ ਜੀ ਮੈਨੂੰ ਪਹਾੜ ਵਿਖਾ ਦਿਓ। ਇਸ ਵਾਰ ਇੰਨਾ ਮਹਿੰਗਾ, ਇਸ ਵਾਰ ਇੰਨਾ ਮਹਿੰਗਾ, ਇਸ ਵਾਰ ਫਲੱਡ ਆ ਗਏ ਆ, ਇਸ ਵਾਰ ਉਹ ਪੱਥਰ ਡਿੱਗ ਪਏ ਆ, ਫਲਾਣ ਆ। ਇਹ ਤਾਂ ਭਲਾ ਹੋਵੇ ਮੇਰੇ ਪੁੱਤ ਦਾ ਤੇ ਮੇਰੀ ਨੂੰਹ ਦਾ, ਆ ਜਿਨ੍ਹਾਂ ਨੇ ਮੈਨੂੰ ਇੱਥੇ ਲੈ ਆਂਦਾ। ਧੰਨਵਾਦ ਤੁਹਾਡਾ ਵੀ ਕਿ ਤੁਸੀਂ ਮੰਨ ਗਏ।
ਆ ਹੁਣ ਹੁਣ ਵੀ ਵੇਖੋ ਮੀਂਹ ਪੈਣ ਵਾਲਾ ਹੋ ਗਿਆ ਜੇ, ਮੀਂਹ ਪੈ ਜਾਣਾ ਜੇ ਹੁਣ ਵੀ ਥੋੜੇ ਹੋਇਆ। ਵੇਖੋ ਸਾਰੇ ਬੱਦਲ ਹੋ ਗਿਆ, ਕਿਸ ਤਰ੍ਹਾਂ ਵੇਖੋ ਕੀ ਸੀਨ ਹੋ ਗਿਆ ਵਾ।
ਹਾਂ ਚਲੋ ਆਓ ਚੱਲੀਏ ਕਮਰੇ ਦੇ ਵਿੱਚ। ਚਲੋ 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 ਚਲੋ, ਹੈਰਾਨ ਨਾ ਹੋਵੋ, ਚਲੋ ਤੁਰੋ, ਆਜੋ ਆਜੋ।
ਮੰਮੀ, ਉਹ ਪਾਪਾ ਤੁਹਾਨੂੰ ਬੁਲਾਉਂਦੇ ਆ, ਕਾਸ਼ਵੀ ਦੇ ਪਾਪਾ। ਤੁਸੀਂ ਜਾਓ। ਮੰਮੀ, ਮੇਰੀ ਗੱਲ ਸੁਣੋ, ਇੱਧਰ ਆਓ ਯਾਰ। ਮੰਮੀ, ਵਧੀਆ ਨਾ ਵੈਦਰ ਵਗੈਰਾ ਸਾਰਾ?
ਬਹੁਤ ਸੋਹਣਾ।
ਤੇ ਮੇਰੀ ਗੱਲ ਸੁਣੋ ਮੰਮੀ, ਮੈਂ ਤੇ ਖੁਸ਼ ਆ, thank you ਤੁਹਾਡਾ ਕਿ ਜਿਹੜਾ ਕਿ ਪਾਪਾ ਨੂੰ ਮਨਾ ਲਿਆ।
ਤੂੰ ਖੁਸ਼ ਹੈ ਨਾ ਬਸ?
ਤੇ ਤੁਹਾਨੂੰ ਪਤਾ ਵਾ, ਉਹ ਕੋਈ ਪੰਜ ਪੰਜ ਸੌ ਰੁਪਇਆ ਨਹੀਂ ਹੈਗਾ ਕਮਰੇ ਦਾ। ਕਮਰੇ ਦੇ ਪੈਸੇ ਤੇ ਓਨੇ ਹੀ ਆ, ਉਹ ਤੇ ਇਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਹੋਟਲ ਵਾਲੇ ਨੂੰ।
ਅੱਛਾ ਚੱਲ ਚੁੱਪ ਕੀਤੀ ਰਹਿ, ਜਿੰਨੇ ਪੈਸੇ ਵੀ ਆ।
ਨਹੀਂ ਤੇ ਪਾਪਾ ਨੇ ਤੇ ਗੱਡੀ 'ਚ ਹੀ ਕਹਿ ਦਿੱਤਾ ਸੀਗਾ, ਮੈਂ ਉਹ ਵਾਲੇ ਹੋਟਲ 'ਚ ਰ- ਰੁਕਣਾ ਵਾ ਜਿਹਦੇ ਤਿੰਨ ਚਾਰ ਸੌ ਰੁਪਇਆ ਕਿਰਾਇਆ ਹੋਵੇ। ਉਹ ਮੰਮੀ, ਅੱਜ ਕੱਲ੍ਹ ਕਿਹੜਾ ਦੋ ਹਜ਼ਾਰ ਚੌਵੀ ਚੱਲਣ ਦਿਆ, ਕਿੱਥੇ ਇੰਨਾ ਪੈ- ਕਿਰਾਇਆ ਹੋਣਾ ਵਾ।
ਪੁੱਤਰ ਕੋਈ ਗੱਲ ਨਹੀਂ, ਪਾਪਾ ਦਾ ਆਪਣਾ ਸੁਭਾਅ ਆ, ਉਹ ਆਪਣੇ ਉਸੇ ਦੁਨੀਆ 'ਚ ਜੀਣ ਡਏ ਆ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ।
ਪਰ ਮੰਮੀ, ਸਮੇਂ ਦੇ ਹਿਸਾਬ ਦੇ ਨਾਲ ਸਾਰੇ ਇਨਸਾਨਾਂ ਨੂੰ ਬਦਲਣਾ ਪੈਂਦਾ ਵਾ, ਤੇ ਤੁਸੀਂ ਵੀ ਤੇ ਬਦਲੇ ਹੀ ਜੇ, ਤੁਸੀਂ ਵੀ ਤੇ ਉਸ ਟਾਈਮ ਤੋਂ ਇਸ ਟਾਈਮ ਦੇ ਵਿੱਚ ਆਏ ਜੇ ਨਾ। ਪਰ ਪਾਪਾ ਦੇ ਸੁਭਾਅ 'ਚ ਕਿਉਂ ਨਹੀਂ ਬਦਲਾਅ ਆਇਆ? ਤੁਸੀਂ ਜਿਸ ਤਰ੍ਹਾਂ ਪਹਿਲਾਂ ਦੱਸਦੇ ਸੀ ਤੇ ਹੁਣ ਦੇ ਪਾਪਾ 'ਚ ਸੇਮ ਉਹੀ ਹੈਗੇ ਆ, ਕੋਈ ਫਰਕ ਨਹੀਂ ਆ ਦੋਵਾਂ ਦੇ ਵਿੱਚ।
ਪੁੱਤਰ ਪਾਪਾ ਉਸ ਤਰ੍ਹਾਂ ਦੇ ਆ, ਪਰ ਮੇਰਾ ਪੁੱਤ ਤੇ ਨਹੀਂ ਇਸ ਤਰ੍ਹਾਂ ਦਾ। ਮੇਰਾ ਪੁੱਤ ਤਾਂ ਤੇਰੀ ਸਾਰੀਆਂ ਖੁਸ਼ੀਆਂ ਦਾ ਧਿਆਨ ਰੱਖਣ ਡਿਆ।
ਹਾਂਜੀ ਮੰਮੀ, ਇਹ ਤੇ ਮੇਰੀਆਂ ਸਾਰੀਆਂ ਖੁਸ਼ੀਆਂ ਦਾ ਧਿਆਨ ਰੱਖਦੇ ਆ। ਉਹ ਤਾਂਹੀਓ ਤੇ ਮੈਂ ਕਿਹਾ ਸੀਗਾ ਕਿ ਮੈਂ ਬੋਰ ਹੋਣੀ ਆ ਤੇ ਆਪਾਂ ਕਿਤੇ ਚੱਲੀਏ, ਤੇ ਫਿਰ ਇਹਨਾਂ ਨੇ ਪਲਾਨ ਬਣਾ ਲਿਆ ਇੱਥੇ ਘੁੰਮਣ ਦਾ।
ਪੁੱਤਰ ਮੇਰਾ ਪਤਾ ਕਿੰਨੀ ਦੇਰ ਦਾ ਸੁਪਨਾ ਸੀ ਜਿਹੜਾ ਤੂੰ ਅੱਜ ਪੂਰਾ ਕੀਤਾ। ਬੜੇ ਸਾਲਾਂ ਤੋਂ ਮੈਂ ਤੇਰੇ ਪਾਪਾ ਨੂੰ ਕਹਿਣ ਡਈ ਆਂਦੀ ਸੀ ਕਿ ਮੈਨੂੰ ਵੀ ਪਹਾੜ ਵਿਖਾਓ ਕਿਸ ਤਰ੍ਹਾਂ ਦੇ ਹੁੰਦੇ ਨੇ, ਮੈਂ ਫਿਲਮਾਂ 'ਚ ਵੇਂਹਦੀ ਹੁੰਦੀ ਸੀ।
ਤੇ ਮੇਰੇ ਪੁੱਤ ਨੂੰ ਪਤਾ ਸੀ ਕਿ ਮੇਰੀ ਮਾਂ ਦਾ ਸੁਪਨਾ ਹੈ, ਉਹਨੇ ਕਿਸੇ ਢੰਗ ਨਾਲ ਵੀ ਆਪਣੇ ਪਾਪਾ ਨੂੰ ਮਨਾ ਕੇ ਤੇ ਲੈਣ ਦਾ। ਬਾਕੀ ਮੈਂ ਤੇਰੇ ਨਾਲ ਪ੍ਰੋਮਿਸ ਕਰਦੀ ਹਾਂ, ਜਿੱਥੋਂ ਤੱਕ ਹੋ ਸਕੇ ਮੈਂ ਕੋਸ਼ਿਸ਼ ਕਰਾਂਗੀ ਕਿ ਪਾਪਾ ਤੁਹਾਨੂੰ ਕੁਝ ਨਾ ਹੀ ਕਹਿਣ, ਨਾ ਹੀ ਇੰਨੀ ਕੰਜੂਸੀ ਕਰਨ।
ਉਹ ਪਾ ਮੰਮੀ, ਉਹ ਪੋਸੀਬਲ ਨਹੀਂ ਹੈਗਾ।
ਚੱਲ ਚਲੀਏ ਹੁਣ ਜਾ ਕੇ ਵੇਖੀਏ ਕਮਰੇ ਦਾ।
ਕਰਨ ਕੀ ਦੇ ਆ।
ਕੀ ਲੋੜ ਆ?
ਅਸੀਂ ਤਾਂ ਰਾਤ ਹੀ ਕੱਟੀ ਹੈ। ਤੁਸੀਂ ਇਹ ਵੀਡੀਓ ਬੜਾ ਜ਼ਬਰਦਸਤ ਬਣਾਇਆ ਸੀ।
ਇਹ ਉੱਥੇ ਖਲੋ ਕੇ ਹੁਣ ਗੱਲਬਾਤ ਹੋਣੀ ਆ।
ਨਹੀਂ, ਐਪਰੀਸ਼ੀਏਟ। ਤੇ ਉਹ ਮੈਂ ਮਾਈਕ ਤੇ ਮੈਮ ਨੂੰ ਦੇ ਦਿੱਤਾ ਸੀ, ਮੈਂ ਕਿਹਾ ਮੇਰਾ ਕੰਮ ਖਤਮ ਹੋ ਗਿਆ ਸ਼ਾਇਦ।
ਨਹੀਂ ਨਹੀਂ, ਕੋਈ ਨਹੀਂ, ਮਾਈਕ ਫੇਰ ਲੱਗ ਜਾਂਦਾ, ਮਾਈਕ ਦਾ ਕੀ ਆ।
ਹੁਣ ਗੋਲਡੀ ਲਾਸਟ ਆ।
ਨਹੀਂ, ਉਹ ਰੁਕ ਜਾਓ, ਪਾਪਾ ਨੂੰ ਮੈਂ ਇਸ਼ਾਰਾ ਕਰਨ ਡਿਆ ਸੀਗਾ।
ਇਹ ਉਹ ਉਹ ਪੈਸਿਆਂ ਵਾਲਾ ਸੀਨ ਰਹਿ ਗਿਆ ਜੀ ਤੁਹਾਡਾ।
ਪਾਪਾ ਤੁਸੀਂ ਕਹਿਣਾ ਮੈਂ ਉਹ ਚਾਹ ਦੇ ਪੈਸੇ ਨਹੀਂ ਦੇਣੇ ਸਵੇਰ ਵਾਲੀ ਦੇ।
ਹਾਂ, ਇੱਥੋਂ।
ਅੱਛਾ ਅੱਛਾ
ਹਾਂ, ਤੇ ਫਿਰ ਜਦੋਂ ਚਲੇ ਜਾਣਾ ਬਸ।
ਹਾਂ ਹਾਂ, ਫੇਰ ਤੁਹਾਡੇ ਸਾਰੇ
ਅੱਛਾ, ਇਹ ਫੇਰ ਫੇਰ ਲਗਾ।
ਆ ਇੱਥੇ ਆ,
ਨਹੀਂ ਚੁੱਕ ਲੈਣੀ ਆਵਾਜ਼ ਉਹਨੇ।
ਅੱਛਾ,
ਕੋਈ ਭਾਵੇਂ ਇੱਥੇ ਵੀ ਪਿਆ ਹੋਏ ਤਾਂ ਵੀ ਚੁੱਕ ਲੈਂਦਾ ਆਵਾਜ਼।
ਹਾਂ, ਚੁੱਕ ਲੈਣੀ। ਨਹੀਂ, ਇੱਥੇ ਆਓ ਨਾ ਪਾਪਾ।
ਹੁੰਦੇ ਆ।
ਇਹ ਨਹੀਂ
ਹਾਂ,
ਹੁਣ ਤੁਸੀਂ ਉਹ ਗੱਲਾਂ ਕਹੋ, ਤੁਸੀਂ ਕਹੋ ਯਾਰ, ਤੁਸੀਂ ਕਹੋ ਮੈਂ ਫਸਟ ਟਾਈਮ ਇਹੋ ਜਿਹਾ ਬੰਦਾ ਦੇਖਿਆ ਵਾ,
ਕਹਿਣਾ, ਇਹ ਨਹੀਂ ਕਹਿਣਾ ਮੈਂ ਪਹਿਲੀ ਵਾਰੀ ਤੁਹਾਡੇ ਅੱਜ ਆਇਆ ਵਾਂ, ਮੈਂ ਫਸਟ ਟਾਈਮ ਆਇਆ।
ਇੰਨਾ ਦਲੇਰ ਬੰਦਾ।
ਇਹ ਇੰਨਾ ਕੰਜੂਸ ਕੰਜੂਸ ਹੀ ਕਹਿਣਾ।
ਕੰਜੂਸ।
ਆ ਕਹਿ ਦੋ, ਕਹਿ ਦੋ, ਕੋਈ ਨਹੀਂ।
ਨਹੀਂ ਨਹੀਂ, ਕੰਜੂਸ ਨਹੀਂ।
ਕੋਈ ਗੱਲ ਨਹੀਂ।
ਉਹ ਨਾ ਨਾ, ਇਹ ਵਰਡ ਆ,
ਇਹ ਵੀਡੀਓ ਦੇ
ਨਹੀਂ ਨਹੀਂ।
ਇਹੀ ਕਹਿ ਦੋ ਯਾਰ, ਇਸ ਤਰ੍ਹਾਂ ਦਾ ਬੰਦਾ ਇੰਨੀ ਬਾਰਗੇਨਿੰਗ ਸਾਡੇ ਨਾਲ ਪਹਿਲੇ ਨਹੀਂ ਕਦੀ ਕਿਸੇ ਨੇ
ਵਿੱਚ ਹੀ ਆ।
ਹੂੰ ਹੂੰ
ਕੀਤੀ, ਇਹ ਕਹਿ ਦੋ।
ਵਨ ਟੂ।
ਥ੍ਰੀ।